ਜਿਹੜਾ ਤੁਹਾਨੂੰ ਪਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਰਾਇਨਾ ਹਰਕਤ ਅਤਵਾਦੀਆਂ ਵੱਲੋਂ ਕੀਤੀ ਗਈ ਆ ਔਰ ਤਕਰੀਬਨ 26 ਦੇ ਲਾਗੇ ਸਾਡੇ ਜਿਹੜੇ ਭਰਾ ਸ਼ਹੀਦ ਹੋਏ ਆ ਉੱਥੇ ਜਿਨ੍ਹਾਂ ਦੇ ਉੱਤੇ ਨੇ ਹਥਿਆਿਆਂ ਦੇ ਗੋਲੀਆਂ ਚਲਾਈਆਂ ਕੋਈ ਆਪਣੇ ਪਰਿਵਾਰ ਨਾਲ ਗਿਆ ਸੀ ਕਿਸੇ ਦਾ ਨਵਾਂ ਵਿਆਹ ਹੋਇਆ ਸੀ ਉਹ ਆਪਣੇ ਪਰਿਵਾਰ ਨਾਲ ਉੱਥੇ ਗਿਆ ਬੱਚਿਆਂ ਨਾਲ ਗਿਆ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਦੇ ਉੱਤੇ ਹਮਲਾ ਕਰਕੇ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ ਨੇ ਹੱਥਿਆਂ ਦੇ ਉੱਤੇ ਵਾਰ ਕੀਤਾ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਗੱਲ ਹੈ ਪਰ ਅੱਜ ਇਸੇ ਸਬੰਧ ਦੇ ਵਿੱਚ ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਇਹ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਕੀਤਾ ਗਿਆ ਉਹਦਾ ਮੂੰਹ ਤੋੜ ਜਵਾਬ ਜ਼ਰੂਰ ਸਰਕਾਰ ਦੇਵੇ ਅਸੀਂ ਸਾਰੇ ਸਰਕਾਰ ਦੇ ਨਾਲ ਆ ਇਨਰਿਸਪੈਕਟਿਵ ਆਫ ਦਾ ਪਾਰਟੀਆਂ ਔਰ ਨਾਲ ਦੀ ਨਾਲ ਹੀ ਕਿਤੇ ਨਾ ਕਿਤੇ ਜਿੱਥੇ ਇੰਨਾ ਫੁੱਟਵਾਲ ਸੀਗਾ ਜਿੱਥੇ ਤਕਰੀਬਨ 2 ਤੋਂ 3000 ਸੈਲਾਨੀ ਹਰ ਰੋਜ਼ ਉੱਥੇ ਪੈਲਗਾਮ ਦੇ ਵਿੱਚ ਜਾਂਦੇ ਸੀ ਔਰ ਇਸ ਗੱਲ ਦੀ ਮੈਨੂੰ ਹੈਰਾਨੀ ਆ ਕਿਉਂਕਿ ਵੀਡੀਓਜ਼ ਅੱਜ ਵੀ ਮੈਂ ਇੱਕ ਬੱਚੇ ਦੀ ਵੀਡੀਓ ਵੀ ਸੁਣ ਰਿਹਾ ਸੀਗਾ ਇੱਕ ਲੇਡੀ ਦੀ ਵੀ ਸੁਣ ਰਿਹਾ ਸੀ ਵੀਡੀਓ ਔਰ ਉੱਥੇ ਇੰਨਾ ਫੁੱਟਵਾਲ ਹੋਣ ਦੇ ਬਦੌਲਤ ਵੀ ਉੱਥੇ ਸਾਡੀ ਆਰਮੀ ਨਹੀਂ ਸੀ ਕਿਤੇ ਨਾ ਕਿਤੇ ਸਰਕਾਰ ਇਸ ਗੱਲ ਦੀ ਜ਼ਿੰਮੇਵਾਰ ਬਣਦੀ ਆ ਕਿ ਜੇਦਾ ਇਲਾਕਾ ਸਾਡਾ ਉਹ ਸੈਂਸਿਟਿਵ ਇਲਾਕਾ ਚਾਹੁੰਦਾ ਔਰ ਉਥੇ ਜਿਹੜੇ ਸਾਡੇ ਲੈਫਟੀਨੈਂਟ ਜਿਨ੍ਹਾਂ ਨੂੰ ਗੋਲੀ ਲੱਗੀ ਉਹ ਤਕਰੀਬਨ ਡੇਢ ਘੰਟਾ ਉਥੇ ਤੜਫਦੇ ਰਹੇ ਔਰ ਉਥੇ ਆਰਮੀ ਨਹੀਂ ਪਹੁੰਚੀ ਡੇਢ ਘੰਟੇ ਬਾਅਦ ਉਥੇ ਜਿਹੜੀ ਸਾਡੀ ਫੌਜ ਆਈ ਇਹ ਬੜੀ ਮੈਂ ਕੋਈ ਪੋਲਿਟਿਕਲ ਗੱਲ ਨਹੀਂ ਇੱਕ ਬਤੌਰ ਆਮ ਨਾਗਰਿਕ ਹਿੰਦੁਸਤਾਨ ਦਾ ਦੁੱਖ ਹੁੰਦਾ ਕੋਈ ਵੀ ਪਰਿਵਾਰ ਦਾ ਜੀ ਕਿਸੇ ਦਾ ਵੀ ਹੋ ਸਕਦਾ ਸੀ ਉਥੇ ਟਾਈਮ ਰਹਿੰਦੇ ਆ ਜੇ ਉਹ ਸਹੂਲਤ ਮਿਲ ਜਾਂਦੀ ਉੱਥੇ ਫੌਜ ਹੁੰਦੀ ਉੱਥੇ ਡਿਪਲੋਏਟ ਕੀਤੀ ਹੁੰਦੀਆਂ ਫੋਰਸਾਂ ਤੇ ਇਹ ਏਡਾ ਵੱਡਾ ਜਿਹੜਾ ਹਾਦਸਾ ਵਾਪਰਿਆ ਨਹੀਂ ਸੀ ਵਾਪੜਨਾ ਕਿਉਂਕਿ ਜਿਹੜੇ ਸਰਕਾਰ ਨੂੰ ਪਤਾ ਕਿ ਸੈਂਸਿਟਿਵ ਇਲਾਕੇ ਨੇ ਔਰ ਉੱਥੇ ਕੋਈ ਵੀ ਜਿਹੜਾ ਫੌਜੀ ਆ ਉੱਥੇ ਡਿਪਲੋਇਮੈਂਟ ਨਾ ਕੀਤੀ ਹੋਵੇ ਇਹ ਕਿਤਨਾ ਕਿਤੇ ਕੁਐਸਚਨ ਰਾਈਜ਼ ਸਾਡੀ ਗਵਰਨਮੈਂਟ ਤੇ ਵੀ ਹੁੰਦਾ ਆ ਪਰ ਇਹ ਸਮਾਂ ਨਹੀਂ ਆ ਇਹ ਸਰਕਾਰ ਆਪਣੇ ਅੰਦਰ ਆਪ ਝਾਤੀ ਮਾਰੇ ਇਹ ਫੇਲਿਅਰ ਕਿਉਂ ਹੋਇਆ ਹਿੰਦੁਸਤਾਨ ਦੀ ਗਵਰਨਮੈਂਟ ਦੇ ਨਾਲ ਖੜੇ ਹੋਵਾਂਗੇ ਔਰ ਪਾਕਿਸਤਾਨ ਨੂੰ ਜਿਹੜਾ ਵੀ ਫੈਸਲਾ ਸਰਕਾਰ ਲਏ ਇਹਨੂੰ ਠੋਕਣ ਵਾਸਤੇ ਅਸੀਂ ਸਾਰੇ ਨਾਲ ਆ ਕਿ ਜਿਹੜੇ ਵੀ ਉੱਥੇ ਸ਼ਹੀਦ ਹੋਏ ਆ ਮੈਂ ਕਹਿੰਨਾ ਜਿਨ੍ਹਾਂ ਦੇ ਨਿਥਿਆਂ ਤੇ ਗੋਲੀਆਂ ਚਲਾਈਆਂ ਔਰ ਉਹਨਾਂ ਦੇ ਅਸੀਂ ਨਾਲ ਆ ਉਹ ਬੜਾ ਗਹਿਰਾ ਦੁੱਖ ਪ੍ਰਗਟ ਕਰਦੇ ਆ ਉਹਨਾਂ ਦੇ ਪਰਿਵਾਰਾਂ ਦੇ ਨਾਲ ਕਿ ਪ੍ਰਮਾਤਮਾ ਉਹ ਵਿਛੜੀਆਂ ਰੂਹਾਂ ਨੂੰ ਸ਼ਰਦਾ ਦੇ ਫੁੱਲ ਵੀ ਅਸੀਂ ਭੇਂਟ ਕਰਦੇ ਆ ਤੇ ਆਪਣੇ ਚਰਨਾਂ 'ਚ ਨਵਾਸ ਵੀ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਇਹ ਕਹਿਣਾ ਤੇ ਬੜਾ ਸੌਖਾ ਹੈ ਸਾਡੇ ਲਈ ਬਟ ਜਿਨ੍ਹਾਂ ਪਰਿਵਾਰਾਂ ਦੇ ਜੀ ਗਏ ਆ ਜਿਹੜੀ ਉਹ ਸਾਡੀ ਪੈਣ ਜੀ ਦਾ 6 ਦਿਨ ਪਹਿਲਾਂ ਵਿਆਹ ਹੁੰਦਾ ਤੇ ਉਹ ਬੜੇ ਚਾਵਾਂ ਦੇ ਨਾਲ ਪੈਲਗਮ ਗਏ ਔਰ ਉੱਥੇ ਜਾ ਕੇ ਉਹਨਾਂ ਦਾ ਜਿਹੜਾ ਘਰ ਵਾਲਾ ਲੈਫਟੀਨੈਂਟ ਉਹਨੂੰ ਵੀ ਮਾਰ ਦਿੱਤਾ ਜਾਂਦਾ ਮੇਰੇ ਖਿਆਲ ਇਹ ਤੋਂ ਵੱਡੀ ਕੋਈ ਐਗਜ਼ੈਂਪਲ ਦੁਨੀਆ ਤੇ ਨਹੀਂ ਮੈਂ ਵੇਖੀ ਕਿ ਇਹੋ ਜਿਹੇ ਘਾਰਾ ਇਹਨਾਂ ਕੰਮ ਪਾਕਿਸਤਾਨੀ ਕਰ ਸਕਦਾ ਹੋਰ ਕੋਈ ਨਹੀਂ ਕਰ ਸਕਦਾ ਉਹ ਇਹ ਮੈਂ ਸਮਝਦਾ ਸ਼ਰਮਨਾਕ ਘਟਨਾ ਪਾਕਿਸਤਾਨ ਨੇ ਕੀਤੀ ਹੈ ਸ਼ਰਮ ਨਾਲ ਇਹਨਾਂ ਨੂੰ ਨਾ ਪਾਕਿਸਤਾਨ ਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਇਹੋ ਜਿਹਾ ਮੁਲਕ ਨੂੰ ਇਹ ਤੇ ਐਵੇਂ ਨਿਕਾ ਜਾਇਆ ਟੁਕੜਾ ਛੱਡਿਆ ਹਿੰਦੁਸਤਾਨ ਫੈਸਲਾ ਲਵੇ ਦੁਨੀਆ ਤੇ ਦੋਰੇ ਜਨਮ ਨਹੀਂ ਲੈਣਾ ਤੁੰਨ ਕੇ ਰੱਖ ਦੇਣ ਪਾਕਿਸਤਾਨ ਨੂੰ ਸਾਡੀ ਸਰਕਾਰ ਫੇਰੇ ਫੇਰੀ ਗੱਲ ਬਣਨੀ ਉਦਾਂ ਕਰਦਨੀ ਬਣਨੀ ਸੋ ਅਸੀਂ ਅੱਜ ਦਾ ਜਿਹੜਾ ਇਹ ਕੈਂਡਲ ਮਾਰਚ ਸੀਗਾ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਜੋ ਅਸੀਂ ਪਰਮਾਤਮਾ ਦੇ ਅਰਦਾਸ ਕਰ ਸਕਨੇ ਹੋਰ ਇਸ ਤੋਂ ਬਾਅਦ ਕੁਝ ਨਹੀਂ ਕਰ ਸਕਦੇ ਉਹ ਅੱਜ ਅਸੀਂ ਕੈਂਡਲ ਮਾਰਚ ਕੀਤਾ ਐਮਐਲਏ ਸਾਹਿਬਾਂ ਦੇ ਕੋਈ ਫੈਸਲੇ ਵੀ ਲਏ ਗਿਆ ਕਾਰੋਬਾਰੀ ਵੀ ਬੰਦ ਕੀਤੇ ਗਏ ਆ ਦੇਖੋ ਇਹ ਠੀਕ ਆ ਜੋ ਸਰਕਾਰ ਆਪਣੇ ਮੁਤਾਬਕ ਮੈਦੇ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਇਹ ਗਵਰਨਮੈਂਟ ਨੇ ਦੇਖਣਾ ਜਿਹੜੇ ਪੋਲਿਸੀ ਮੇਕਰ ਨੇ ਜਿਹੜੇ ਉੱਥੇ ਵੱਡੇ ਅਹੁਦਿਆਂ ਤੇ ਬੈਠੇ ਆ ਜਿਨ੍ਹਾਂ ਨੂੰ ਜਿਨ੍ਹਾਂ ਦੇ ਡਿਪਲੋਮੈਟਸ ਜਿਨ੍ਹਾਂ ਨੇ ਫੈਸਲੇ ਲੈਣੇ ਆ ਉਹ ਆਪਣੇ ਮੁਤਾਬਕ ਜੋ ਵੀ ਫੈਸਲੇ ਆ ਉਹ ਲੈਣ ਔਰ ਅਲਟੀਮੇਟਲੀ ਇਹਦਾ ਨਤੀਜਾ ਕੱਢਣਾ ਕਿ ਜਿਹੜੇ ਸਾਡੇ 26 ਬੰਦੇ ਮਰੇ ਆ ਉਹ ਤਾਂ ਠੰਡ ਪੈਣੀ ਆ ਜਦੋਂ ਪਾਕਿਸਤਾਨ ਨੂੰ ਇਹਦੇ ਨਾਲੋਂ 10 ਗੁਣਾ ਵੱਡਾ ਜਵਾਬ ਦੇਣਾ ਨਿੱਜੀ ਨਿੱਜੀ ਹਰ ਬੰਦੇ ਦੀ ਆਪਣੀ ਹੁੰਦੀ ਆ ਮੈਂ ਤੇ ਇਹ ਕਹਿੰਦਾ ਕਿ ਫੈਸਲਾ ਲੈਣ ਗਾ ਧੱਕੇ ਧੁੱਕੇ ਪਰੇ ਮਾਰੀਏ ਪਾਕਿਸਤਾਨ ਨੂੰ ਜੋ ਹੋਏਗਾ ਵੇਖੀ ਜਾਈਂ ਕਹਿੰਦੇ ਵਰਲਡ ਵਾਰ ਲੱਗਣੀ ਫਿਰ ਲੱਗੀ ਜਾਏ ਇੱਕ ਐਡੀ ਵੱਡੀ ਧਰਤੀ ਦੇ ਉੱਤੇ ਇੱਕ ਮੜਾ ਜਿਹਾ ਇੱਕ ਪਾਕਿਸਤਾਨ ਨੇ ਗੰਦ ਪਾਇਆ ਹੋਇਆ ਚਾਰੇ ਬੰਨੇ ਤੇ ਐਡੀ ਫਿਰ ਕਿਹੜੀ ਗੱਲ ਆ ਕੋਈ ਕਹਿੰਦਾ ਇਹਨੂੰ ਚਾਈਨਾ ਸਪੋਰਟ ਕਰਦਾ ਫਿਰ ਜਿੰਨੇ ਜੋ ਵੇਖਣਾ ਵੇਖ ਲਓ ਮੇਰੇ ਹਿਸਾਬ ਨਾਲ ਤੇ ਜੋ ਮੇਰਾ ਨਿੱਜੀ ਫੈਸਲਾ ਵੀ ਜੇ ਧਰਤੀ ਤੇ ਇਹ ਲੋਕ ਇਹ ਰਹਿਣ ਦੇ ਕਾਬਿਲ ਨਹੀਂ ਆ ਪਾਕਿਸਤਾਨ ਵਾਲੇ ਜਿਨ੍ਹਾਂ ਨੇ ਇਹੋ ਜਿਹਾ ਕਨੌਣਾ ਕੰਮ ਕੀਤਾ ਠੀਕ ਇੱਕ ਦੂਜੀ ਦੀ ਮੁਲਕ ਦੇ ਵਿੱਚ ਇੱਕ ਘਟੜਾ ਵਾਪਰਦੀਆਂ ਨੇ ਮੁਕਾਬਲੇ ਹੁੰਦੇ ਨੇ ਆਮੋ ਸਾਹਮਣੇ ਗੋਲੀਆਂ ਚੱਲਦੀਆਂ ਨੇ ਟੈਂਕ ਚੱਲਦੇ ਨੇ ਉਹ ਤੇ ਮੰਨਿਆ ਵੀ ਵਾਰ ਹੁੰਦੀ ਆ ਯਾਰ ਇਹ ਕਿਹੜੀ ਵਾਰ ਸੀਗੀ ਵੀ ਤੁਸੀਂ ਮਤਲਬ ਜਾ ਕੇ ਨੇ ਹੱਥਿਆਂ ਦੇ ਉੱਤੇ ਗੋਲੀਆਂ ਚਲਾ ਦੋ ਯਾਰ ਸਲਾਨੀ ਕੋਈ ਕਿਤੋਂ ਚੱਲ ਕੇ ਕਰਨਾਟਕਾ ਤੋਂ ਆਇਆ ਕੋਈ ਮਹਾਰਾਸ਼ਟਰਾ ਤੋਂ ਆਇਆ ਕੋਈ ਪੰਜਾਬ ਤੋਂ ਕੋਈ ਹਰਿਆਣੇ ਤੋਂ ਤੇ ਤੁਸੀਂ ਉਹਨਾਂ ਦੇ ਉੱਤੇ ਅਟੈਕ ਕਰ ਰਹੇ ਦੁਰ ਲਾਨਤ ਆ ਤੁਹਾਡੀ ਕੀ ਮਤਲਬ ਤੁਹਾਨੂੰ ਸਿੱਖਿਆ ਤੁਹਾਡੇ ਅ ਮੁਲਕ ਨੇ ਜਿਹੜਾ ਇੱਥੇ ਕਰਕੇ ਭੇਜਿਆ ਪੰਗਾ ਲੈਣਾ ਫਿਰ ਤੁਸੀਂ ਸਿੱਧੇ ਲਓ ਇੱਕ ਨਥੇ ਬੰਦਿਆਂ ਤੇ ਯਾਰ ਤੁਸੀਂ ਕਰ ਰਹੇ ਹੋ ਵਾਰ ਮੇਰੇ ਸਾਹਬ ਨਾਲ ਤੇ ਜਿਹੜਾ ਇਹੋ ਜੇ ਇਹੋ ਜਹਾ ਮੁਲਕਾ ਇਹਨੂੰ ਧਰਤੀ ਦੇ ਉੱਤੇ ਨਕਸ਼ੇ ਤੋਂ ਖਤਮ ਕਰਨਾ ਚਾਹੀਦਾ